ਪਾਕਿਸਤਾਨ ਦੇ ਵਿੱਚ ਦਹਿਸ਼ਤਗਰਦਾਂ ਦੇ ਖਿਲਾਫ ਭਾਰਤੀ ਫੌਜ ਵੱਲੋਂ ਕੀਤੀ ਹਵਾਈ ਕਾਰਵਾਈ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ ਤੇ ਇਸੇ ਦੇ ਨਾਲ ਸਰਹੱਦ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ। ਇਸ ਵੇਲੇ ਲੁਧਿਆਣਾ ਦੇ RAILWAY STATION ਤੇ ਮੌਜੂਦ ਹਾਂ ਅਸੀਂ, ਜਿੱਥੇ ਦੇਖਦੇ ਹਾਂ ਕਿ ਸੁਰੱਖਿਆ ਦੇ ਨਾਂ ਤੇ ਮੁਸਾਫਰਾਂ ਦੀ ਜਾਂਚ ਕੀਤੀ ਜਾ ਰਹੀ ਹੈ ਜਾਂ ਨਹੀਂ, ਮੈਟਲ ਡਿਟੈਕਟਰ ਚੱਲ ਰਹੇ ਨੇ ਜਾਂ ਨਹੀਂ, ਸੁਰੱਖਿਆ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਨੇ। ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ RAILWAY STATION ਦੀਆਂ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੁਸਾਫਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਉਹਨਾਂ ਦੇ ਸਮਾਨ ਦੀ ਤਲਾਸ਼ੀ ਲਈ ਜਾ ਰਹੀ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਿਹੜੀ ਪਬਲਿਕ ਪਲੇਸਿਸ ਹੁੰਦੀਆਂ ਨੇ, ਸੁਰੱਖਿਆ ਉੱਥੇ ਵਧਾ ਦਿੱਤੀ ਜਾਂਦੀ ਹੈ ਜਦੋਂ ਵੀ ਅਜਿਹਾ ਮਾਹੌਲ ਬਣ ਜਾਂਦਾ ਹੈ।
ਬੈਗ ਉਠਾ ਕੇ ਲੈ ਜਾਂਦੇ ਨੇ ਮਿੰਟ ਦੇ ਵਿੱਚ। ਤੁਸੀਂ ਕਹਿ ਕੇ ਚਲੇ ਜਾਂਦੇ ਹੋ, ਉਹੀ ਲੈ ਜਾਂਦਾ। ਖਾਸ ਕਰਕੇ ਗੱਡੀ ਖੜਦੀ ਆ, ਰੁਕਦੀ ਆ ਜਿੱਥੇ।
24 ਘੰਟੇ ਇੱਥੇ ਸੁਰੱਖਿਆ ਇੰਤਜ਼ਾਮ ਨੇ।
ਹਾਂਜੀ, 24 ਘੰਟੇ RAILWAY STATION ਲੁਧਿਆਣਾ ਦਾ ਇੱਕ ਸੈਂਸਿਟਿਵ ਏਰੀਆ ਹੋਣ ਕਰਕੇ ਜਿਹੜੀ 24 ਘੰਟੇ ਹੀ ਪੁਲਿਸ ਦੀ ਸਾਰੇ ਬੰਨੇ ਨਾਕੇ ਲੱਗੇ ਆ ਜਿੰਨੇ ਵੀ, ਤੇ ਚੈਕਿੰਗ ਚੱਲਦੀ ਰਹਿੰਦੀ ਹੈ।
ਕਿਸ ਤਰ੍ਹਾਂ ਪਤਾ ਲੱਗਦਾ ਹੈ ਜੇ ਕੋਈ ਸ਼ਰਾਰਤੀ ਅਨਸਰ ਤੁਹਾਡੇ ਕੋਲੋਂ ਨਿਕਲ ਰਿਹਾ ਹੈ, ਕਿਸ ਤਰ੍ਹਾਂ ਪਤਾ ਲੱਗਦਾ ਹੈ ਤੁਹਾਨੂੰ?
ਚੈਕਿੰਗ ਦੇ ਦੌਰਾਨ ਪਤਾ ਲੱਗਦਾ ਰਹਿੰਦਾ ਵਾ, ਦੌਰਾਨ ਚੈਕਿੰਗ ਹਰੇਕ ਟ੍ਰੇਨਾਂ ਆਉਂਦੀਆਂ ਜਾਂਦੀਆਂ ਜਿਹੜੀਆਂ, ਉਹਨਾਂ ਦੇ ਗੱਡੀਆਂ 'ਚ ਉਤਰਦੇ ਚੜ੍ਹਦੇ ਹਰੇਕ ਨੂੰ ਜਿਹੜਾ ਵਾ ਗਹਿਰੀ ਨਿਗਾਹ ਨਾਲ ਦੇਖੀਦਾ, ਸ਼ੱਕੀ ਨਿਗਾਹ ਨਾਲ ਦੇਖੀਦਾ ਵੀ ਕੋਈ ਇਹੋ ਜਿਹੀ ਕੋਈ ਵਾਰਦਾਤ ਜਿਹੜੀ ਆ ਕਰਕੇ ਨਾ ਜਾਵੇ।
ਗੱਡੀਆਂ 'ਚ ਉਤਰਦੇ ਜਾਂਦੇ ਨੇ ਜੀ।
ਮੈਟਲ ਡਿਟੈਕਟਰ ਬਿਲਕੁਲ ਸਹੀ ਨੇ ਇੱਥੇ, ਕਿਉਂਕਿ ਕੁਝ ਦਿਨ ਪਹਿਲਾਂ ਮੈਟਲ ਡਿਟੈਕਟਰ ਕੰਮ ਨਹੀਂ ਕਰ ਰਹੇ ਸਨ।
ਹਾਂਜੀ, ਹਾਂਜੀ, ਮੈਡੀਕਲ ਚੱਲ ਰਹੇ ਆ, ਸਾਡੇ ਸਿਵਲ ਪਾਰਕ ਦੀ ਫੋਰਸ ਲੱਗੀ ਹੋਈ ਆ, ਸਾਡੇ ਮੁਲਾਜ਼ਮ ਵੀ ਬਰੀਕੀ ਨਾਲ ਚੈਕਿੰਗ ਕਰਦੇ ਆ। ਬਾਕੀ ਆ ਸਰਜੀਕਲ ਸਟ੍ਰਾਈਕ ਹੋਣ ਕਰਕੇ ਹੋਰ ਵੀ ਪੁਖਤਾ ਇੰਤਜ਼ਾਮ ਕਰਕੇ ਵਾਧੂ ਮੁਲਾਜ਼ਮ।
ਲੋਕਾਂ ਦੇ ਵਿੱਚ ਤੁਸੀਂ ਕੁਝ ਇਦਾਂ ਦਾ ਸਹਿਮ ਦਾ ਮਾਹੌਲ ਜਾਂ ਡਰ ਦਾ ਮਾਹੌਲ ਦੇਖਿਆ ਲੋਕਾਂ ਦੇ ਵਿੱਚ?
ਨਹੀਂ, ਸਹਿਮ ਦਾ ਮਾਹੌਲ ਨਹੀਂ, ਜਨਤਾ ਆਪਣੇ ਕੰਮਾਂ ਕਾਰਾਂ ਆ ਜਾ ਰਹੀ ਆ, ਪਰ ਅਸੀਂ ਫਿਜ਼ੀਕਲ ਤੌਰ 'ਤੇ ਆਪਣੀ ਜਿਹੜੀ ਆ ਚੈਕਿੰਗ ਕਰ ਰਹੇ ਹਾਂ ਕਿ ਲੋਕਾਂ 'ਚ ਇਹੋ ਜਿਹਾ ਕੋਈ ਮਾਹੌਲ ਨਾ ਜਾਵੇ, ਕੋਈ ਵਾਰਦਾਤ ਹੋਣ ਦਾ ਖਦਸ਼ਾ ਰਹੇ, ਫਿਰ ਵੀ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ।
ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਸ ਤਰ੍ਹਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ RAILWAY STATION ਦੀਆਂ, ਜਿੱਥੇ ਸੁਰੱਖਿਆ ਦੇ ਇੰਤਜ਼ਾਮ ਪੁਖਤਾ ਕੀਤੇ ਹੋਏ ਨੇ। ਜਿਸ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਕਿ 24 ਘੰਟੇ ਇੱਥੇ ਚੈਕਿੰਗ ਚੱਲਦੀ ਹੈ, ਮੁਸਾਫਰਾਂ ਦੀ ਜਾਂਚ ਕੀਤੀ ਜਾਂਦੀ ਹੈ, ਕਿਉਂਕਿ ਸਰਜੀਕਲ ਸਟ੍ਰਾਈਕ ਤੋਂ ਬਾਅਦ ਮਾਹੌਲ ਜਿਹੜੀ ਸਥਿਤੀ ਹੈ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਮੁਸਾਫਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਦੇ ਸਾਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਅਣਸੁਖਾਵੀ ਘਟਨਾ ਨੂੰ ਅੰਜਾਮ ਦੇਣ ਤੋਂ ਰੋਕਿਆ ਜਾ ਸਕੇ। ਲੁਧਿਆਣਾ RAILWAY STATION ਦੀਆਂ ਤਸਵੀਰਾਂ ਨੇ। ਤੇ ਇਸੇ ਤਰ੍ਹਾਂ ਪਾਕਿਸਤਾਨ ਤੇ ਕੀਤੀ ਜਵਾਬੀ ਕਾਰਵਾਈ ਤੋਂ ਬਾਅਦ ਸਰਹੱਦੀ ਇਲਾਕਿਆਂ ਤੇ ਸੁਰੱਖਿਆ ਹੋਰ ਵੀ ਪੁਖਤਾ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣਾ RAILWAY STATION ਦੀਆਂ। ਤੇ ਇਸ ਹਵਾਈ ਕਾਰਵਾਈ ਤੋਂ ਬਾਅਦ ਲੋਕਾਂ ਦੀ ਵੱਖੋ ਵੱਖਰੀ ਪ੍ਰਤੀਕਿਰਿਆ ਜਿਹੜੀ ਹੈ ਸੋਸ਼ਲ ਮੀਡੀਆ ਰਾਹੀਂ ਸਾਹਮਣੇ ਆ ਰਹੀ ਹੈ। ਕੁਝ ਲੋਕ ਖੁਸ਼ ਨੇ ਇਸ ਜਵਾਬੀ ਕਾਰਵਾਈ ਤੋਂ ਤੇ ਕੁਝ ਲੋਕ ਜਿਹੜੇ ਨੇ ਜੰਗ ਦੀ ਮੰਗ ਨਹੀਂ ਕਰ ਰਹੇ। ਜੇਕਰ ਤੁਸੀਂ ਵੀ ਇਸ ਤੇ ਕੋਈ ਰਾਏ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਮੈਂਟਸ ਰਾਹੀਂ ਤੁਸੀਂ ਰਾਏ ਸਾਂਝੀ ਕਰ ਸਕਦੇ ਹੋ। ਵਧੇਰੇ ਅਪਡੇਟਸ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਕੈਮਰਾਮੈਨ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, Ludhiana.